ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਕੋਈ ਨੌਲੇਜ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਤੁਹਾਡੇ ਲਈ। ਜਿਹੜੀ ਅੱਜ ਦੀ ਵੀਡੀਓ ਲੈ ਕੇ ਆਏ, ਇਹ ਜਿਹੜੀ ਹੈਗੀ ਆ ਬੜੀ ਹੀ ਤੁਹਾਡੇ ਲਈ ਜ਼ਰੂਰੀ ਹੈ ਇਹਦੇ ਤੇ ਗੌਰ ਕਰਨਾ, ਕਿਉਂਕਿ ਪੰਜਾਬ ਦੇ ਬਹੁਤ ਸਾਰੇ ਏਰੀਏ ਦੇ ਵਿੱਚ ਜਿਹੜਾ ਹੈਗਾ F M D ਬੜਾ ਜ਼ੋਰ ਫੜ ਚੁੱਕੀ। ਜ਼ਿਆਦਾਤਰ ਕੇਸ ਆ ਜਿਹੜੇ ਜਗਰਾਵਾਂ ਦੇ ਏਰੀਏ ਤੋਂ ਕਾਫੀ ਫੋਨ ਆਏ ਫਾਰਮਰ ਭਰਾਵਾਂ ਦੇ ਕਿ ਉੱਥੇ ਕਈ ਪਿੰਡਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ। ਮੈਂ ਸੋਚਿਆ ਚਲੋ ਦੂਜੇ ਫਾਰਮਰ ਭਰਾਵਾਂ ਨੂੰ ਵੀ ਜਿਹੜਾ ਅਲਰਟ ਕੀਤਾ ਜਾਵੇ, ਜਿਹੜੇ ਭਰਾਵਾਂ ਨੇ ਜਿੱਥੇ ਅਜੇ ਬਿਮਾਰੀ ਨਹੀਂ ਆਈ, ਉਹਨਾਂ ਨੇ ਵੈਕਸੀਨ ਨਹੀਂ ਕੀਤੀ ਤਾਂ ਵੈਕਸੀਨ ਕਰਵਾਓ। ਸਰਕਾਰੀ ਹਸਪੀਟਲ 'ਚ ਜਾ ਕੇ, ਜਿਹੜੇ ਤੁਹਾਡੇ ਵੈਟਰਨਰੀ ਹਸਪਤਾਲ ਆ, ਉਹਨਾਂ ਨੂੰ ਜਾ ਕੇ ਗੱਲ ਕਰਕੇ ਵੈਕਸੀਨ ਲਵਾਓ। ਜੇ ਉੱਥੇ ਨਹੀਂ ਅਵੇਲੇਬਲ ਹਲੇ, ਵੈਸੇ ਤਾਂ ਸਾਰੇ ਸਰਕਾਰ ਨੇ ਕੀਤੀ ਹੈ, ਆਪਣੀ ਵੀ ਹੋ ਗਈ ਹੈ, ਪਰ ਜੇ ਕਿਤੇ ਨਹੀਂ ਹੋਈ ਵੀ ਜਾਂ ਉੱਥੇ ਹਸਪੀਟਲ ਦੇ ਵਿੱਚ ਅਵੇਲੇਬਲ ਨਹੀਂ ਤਾਂ ਪ੍ਰਾਈਵੇਟ ਲਿਆ ਕੇ ਲਾ ਲਓ, ਕੋਈ ਬਹੁਤਾ ਖਰਚਾ ਨਹੀਂ ਹੈਗਾ ਗਾ। ਸਾਰੀ ਦਸ ਪਸ਼ੂਆਂ ਮਗਰ ਤਿੰਨ ਚਾਰ ਸੌ ਰੁਪਈਆ ਹੀ ਲੱਗਣਾ ਹੈਗਾ। ਪਰ ਜੇ ਇਹ ਆ ਗਈ ਤਾਂ ਨੁਕਸਾਨ ਜ਼ਿਆਦਾ। ਜਿਹੜੇ ਏਰੀਏ 'ਚ ਹੋਈ ਵੀ ਹੈ, ਤੁਸੀਂ ਉੱਥੇ ਜਾ ਕੇ ਦੇਖੋ ਤੇ ਬੜਾ ਹੀ ਬੁਰਾ ਹਾਲ ਆ ਪਿੰਡਾਂ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਵੀ ਇਹਦੇ ਲੱਛਣ ਕੀ ਹੈ, ਇਹਨੂੰ ਪਹਿਲਾਂ ਕਿਵੇਂ ਬਚਾਇਆ ਜਾ ਸਕਦਾ ਗਾ ਤੇ ਇਹਨੂੰ ਜਿਹੜੇ ਹੈਗੇ ਆ ਪਸ਼ੂ ਦੇ ਉੱਤੇ ਇਹਦੇ ਪ੍ਰਭਾਵ ਨੂੰ ਕਿਵੇਂ ਆਪਾਂ ਘੱਟ ਕਰ ਸਕਦੇ ਹਾਂ, ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤੇ ਜੇ ਇਹ ਏਰੀਏ 'ਚ ਜਿਹੜੀ ਬਿਮਾਰੀ ਆ ਜਾਂਦੀ ਹੈ, ਜਿਹੜੇ ਪਸ਼ੂਆਂ ਦੀ ਵੈਕਸੀਨ ਹੋਈ ਹੈ ਉਹਨਾਂ ਨੂੰ ਕਾਫੀ ਹੱਦ ਤੱਕ ਬਚਾਅ ਹੋ ਜਾਂਦਾ। ਬਾਕੀ ਜੇ ਕਿਸੇ ਭਰਾ ਦੇ ਵੈਕਸੀਨ ਨਹੀਂ ਕੀਤੀ ਤੇ ਉਹਦੇ ਬਚਾਅ ਦੇ ਚਾਂਸ ਬਹੁਤ ਘੱਟ ਜਾਂਦੇ, ਕਿਉਂਕਿ ਇਹ ਹਵਾ ਦੇ ਥਰੂ ਹੀ ਫੈਲਦੀ ਹੈਗੀ ਆ। ਤੁਹਾਡੇ ਘਰੇ ਕੋਈ ਬੰਦਾ ਆਉਂਦਾ ਜਾਂ ਨਹੀਂ ਆਉਂਦਾ ਗਾ, ਇਹਦੇ ਨਾਲ ਬਹੁਤੀ ਰੋਕ ਨਹੀਂ ਹੁੰਦੀ। ਹਾਂ ਵੀ ਇਹ ਜਦੋਂ ਦੂਰ ਵਾਲਾ ਏਰੀਏ ਦੇ ਵਿੱਚ ਆਪਾਂ ਜ਼ਰੂਰ ਕੈਰੀਅਰ ਬਣ ਜਾਂਦੇ ਆ, ਵੀ ਮੰਨ ਲਓ ਕੋਈ ਸੌ ਕਿਲੋਮੀਟਰ ਤੋਂ ਬੰਦਾ ਉਹ ਘਰੇ ਆਇਆ ਤੇ ਅਗੂ ਬਾਅਦ ਸੌ ਕਿਲੋਮੀਟਰ ਕੋਈ ਰਿਸ਼ਤੇਦਾਰੀ 'ਚ ਮਿਲ ਕੇ ਆਪਦੇ ਘਰੇ ਜਾਵੇ, ਇੱਦਾਂ ਉਹ ਏਰੀਏ 'ਚ ਜਾ ਸਕਦੀ ਨਹੀਂ, ਨੇੜੇ ਤੇੜੇ ਤੇ ਇਹਨੇ ਹਵਾ 'ਚ ਹੀ ਫੈਲ ਜਾਣਾ ਹੁੰਦਾ। ਤੇ ਜਿਹੜੀ ਮੇਨ ਚੀਜ਼ ਹੈਗੀ, ਜਿਹੜੇ ਏਰੀਏ 'ਚ ਇਹ ਬਿਮਾਰੀ ਨਹੀਂ ਆਈ ਜਾਂ ਜਿਹੜੇ ਏਰੀਏ ਦੇ ਆਸ-ਪਾਸ ਆ ਗਈ, ਉਹਨਾਂ ਨੇ ਬਚਾਅ ਕਿਵੇਂ ਕਰਨਾ ਵੈਕਸੀਨ ਤੋਂ ਇਲਾਵਾ। ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਵਿਟਾਮਿਨ ਵਾਲੇ ਟੀਕੇ, ਜਿਹੜੇ ਵਿਟਾਮਿਨ ਏ ਡੀ ਥ੍ਰੀ, ਜਿਵੇਂ ਬਾਇਓਟੈਨ, ਜਿਹਨੂੰ ਵਿਟਾਮਿਨ ਐਚ ਵੀ ਕਹਿੰਦੇ ਵਿੱਚ ਹੁੰਦਾ ਹੈਗਾ, ਉਹ ਟੀਕੇ ਜਿਹੜੇ ਹੈਗੇ ਆਪਾਂ ਲਾਉਣੇ ਆ ਪਸ਼ੂ। ਦੋ ਤਿੰਨ ਕੰਪਨੀਆਂ ਦੇ ਚੰਗੇ ਟੀਕੇ ਆਉਂਦੇ, ਪੰਜ ਤੋਂ ਸੱਤ ਐਮ ਐਲ ਪਸ਼ੂ ਦੇ ਬੋਡੀ weight ਦੇ ਹਿਸਾਬ ਨਾਲ ਤੁਸੀਂ ਇਹ ਲਾ ਦੇਣੇ ਆ। ਨਾਲ ਇੱਕ ਟੀਕਾ ਹੁੰਦਾ ਲੀਵਾਮਾਈਸੋਲ, ਜਿਹੜਾ ਕਿ ਪਸ਼ੂ ਦੀ ਇਮਿਊਨਿਟੀ ਤੇ ਵੀ ਕੰਮ ਕਰਦਾ ਤੇ ਡੀਵਾਰਮਿੰਗ ਦੇ ਤੌਰ ਤੇ ਵੀ ਕੰਮ ਕਰਦਾ। ਇਹ ਤੁਸੀਂ ਪਸ਼ੂਆਂ ਦੀ ਬੋਡੀ weight ਦੇ ਹਿਸਾਬ ਨਾਲ ਜਿਹੜਾ ਹੈਗਾ ਵੀਹ ਤੋਂ ਤੀਹ ਐਮ ਐਲ ਸਬ ਕੱਟ ਜਿਹੜਾ ਹੈਗਾ ਤੁਸੀਂ ਪਸ਼ੂਆਂ ਦੇ ਦੋ ਜਗ੍ਹਾ ਤੇ ਲਾ ਸਕਦੇ ਆ। ਇਹਦੇ ਇਲਾਵਾ ਜਿਹੜਾ ਹੈਗਾ ਤੁਸੀਂ ਜੇ ਲੀਵਾਮਾਈਸੋਲ ਦੀ ਜਗ੍ਹਾ ਤੇ ਤੁਸੀਂ ਹਾਈਟੈਕ ਟੀਕੇ ਵੀ ਜਿਹੜੇ ਹੈਗੇ ਆ ਡੀਵਾਰਮਿੰਗ ਦੇ ਤੌਰ ਤੇ ਸਬ ਕੱਟ ਲਾ ਸਕਦੇ ਆ, ਤਾਂ ਕਿ ਜਿਹੜੀ ਹੈਗੀ ਕੋਈ ਸਕਿਨ ਦੇ ਵਿੱਚ ਜੇ ਕੋਈ ਜਰਮ ਆ, ਕੋਈ ਇਨਫੈਕਸ਼ਨ ਆ, ਉਹ ਨਾ ਹੋਵੇ, ਜੇ ਕੋਈ ਮਾੜਾ ਮੋਟਾ ਜ਼ਖਮ ਉੱਥੇ ਠੀਕ ਹੋ ਜੇ। ਦੂਜਾ ਜਿਹੜਾ ਪਸ਼ੂਆਂ ਦੀ ਇਮਿਊਨਿਟੀ ਵਾਸਤੇ ਤੁਸੀਂ ਆਮਲਾ, ਹਲਦੀ ਹੈ, ਜਿਹੜੇ ਹੈਗਾ ਗੁੜ ਆ, ਇਹ ਥੋੜਾ ਜਿਹਾ ਇਹ ਦਿਨਾਂ ਦੇ ਵਿੱਚ ਕੁਆਂਟੀਟੀ ਦੀ ਵਧਾ ਦਿਓ ਤਾਂ ਕਿ ਪਸ਼ੂ ਦੀ ਇਮਿਊਨਿਟੀ ਤੇ ਤਾਕਤ ਵੱਧ ਜੇ। ਤੇ ਜੇ ਕਿਸੇ ਪਸ਼ੂ ਨੂੰ ਹੁਣ ਮੰਨ ਲਓ ਇਹ ਬਿਮਾਰੀ ਆ ਜਾਂਦੀ ਤੇ ਉੱਥੇ ਕੀ ਹੈ, ਉਹਦੇ ਥਣਾਂ ਤੇ, ਪੈਰਾਂ ਤੇ, ਮੂੰਹ ਦੇ ਵਿੱਚ ਛਾਲੇ ਹੋ ਜਾਣਗੇ ਤੇ ਉਹਦੇ ਜ਼ਖਮ ਹੋ ਜਾਂਦੇ ਆ।
ਉਹਨੂੰ ਟੈਂਪਰੇਚਰ ਹੋਊਗਾ, ਦੁੱਧ ਘਟ ਜੂ, ਖਾਣਾ ਪੀਣਾ ਬਿਲਕੁਲ ਘਟ ਜੂਗਾ। ਤੇ ਇਹਦੇ ਫਿਰ ਇਲਾਜ ਦੇ ਵਿੱਚ ਤੁਹਾਨੂੰ ਮੈਂ ਜਿਹੜੇ ਦੇਸੀ ਇਲਾਜ ਤੇ ਤੁਸੀਂ ਜ਼ਿਆਦਾ ਧਿਆਨ ਦੇਣਾ। ਅੰਗਰੇਜ਼ੀ ਇਲਾਜ ਮੈਂ ਤੁਹਾਨੂੰ ਦੱਸ ਦਿੰਦਾ, ਪਰ ਸਹੀ ਟਰੀਟਮੈਂਟ ਤੁਹਾਡਾ ਜਿਹੜਾ ਏਰੀਏ ਦਾ ਡਾਕਟਰ ਆ, ਉਹ ਪਸ਼ੂ ਦੀ ਕੰਡੀਸ਼ਨ ਦੇਖ ਕੇ ਕਰੂਗਾ। ਜੇ ਅੰਗਰੇਜ਼ੀ ਇਲਾਜ ਦੇ ਵਿੱਚ ਕਰਾਂ ਦੇ ਵਿੱਚ ਕੁਛ ਕੁ ਟੀਕੇ ਆ ਜਿਹੜੇ ਕੰਮ ਕਰਦੇ, ਹਰੇਕ ਦਵਾਈ ਇਹ 'ਚ ਕੰਮ ਨਹੀਂ ਕਰਦੀ। ਬਾਕੀ ਤੁਹਾਡੇ ਜਿਹੜੇ ਡਾਕਟਰ ਆ, ਉਹ ਪਸ਼ੂ ਦੀ ਕੰਡੀਸ਼ਨ ਦੇ ਹਿਸਾਬ ਨਾਲ ਲਾਉਣਗੇ। ਇਹਦੇ ਵਿੱਚ ਤੁਸੀਂ ਜ਼ਿਆਦਾਤਰ ਐਨਰੋਫਲੋਕਸਾਸਿਨ ਟੀਕਾ ਜਿਹੜਾ ਚੰਗਾ ਕੰਮ ਕਰਦਾ ਹੈਗਾ, ਨਿਮੋਸਲਾਈਡ ਪੈਰਾਸੀਟਾਮੋਲ ਦਰਦ ਤੋਂ ਆਪਾਂ ਨੂੰ ਨਾਲ ਲਾਉਣਾ ਪਊ, ਪਸ਼ੂ ਨੂੰ ਤਕਲੀਫ ਬਹੁਤ ਆ। ਸੀਪੀਐਮ ਲੱਗੂਗਾ, ਬੀ ਕੰਪਲੈਕਸ ਲੱਗੂਗਾ, ਟ੍ਰਿਬੀਵੈਟ ਟੀਕਾ ਲੱਗ ਜੂਗਾ, ਜਿਹੜੇ ਪਸ਼ੂ ਦੇ ਲੀਵਰ ਨੂੰ ਸਪੋਰਟ ਦਿੰਦੇ ਆ, ਕਿਉਂਕਿ ਜਦੋਂ ਉਹਦੇ ਮੈਡੀਸਨ ਐਂਟੀਬਾਇਓਟਿਕ ਇੰਨੇ ਲੱਗਦੇ ਆ ਤੇ ਉਹਦੇ ਲੀਵਰ ਤੇ ਇਫੈਕਟ ਆ, ਉਹਨੂੰ ਬਚਾਉਣ ਵਾਸਤੇ ਆਪਾਂ ਜਿਹੜੇ ਨਾਲ ਇਹ ਟੀਕੇ ਲਾਉਣੇ ਆ। ਨਾਲ ਟਿਸ਼ੂ ਐਡ ਦੀਆਂ ਗੋਲੀਆਂ ਜਿੱਦਾਂ ਆਉਂਦੀਆਂ ਹੈਗੀਆਂ, ਜਿਹਨਾਂ ਕੋਈ ਜ਼ਖਮ ਬਣ ਗਿਆ ਉਹਨੂੰ ਠੀਕ ਕਰਨ ਵਾਸਤੇ ਆਪਾਂ ਵਰਤਣਾ, ਬੀਟਾਡੀਨ ਵਗੈਰਾ ਵਰਤਣੀ ਹੈ। ਪਸ਼ੂ ਦੇ ਜਿਹੜੇ ਜ਼ਖਮ ਹੋ ਗਏ ਆ ਮੂੰਹ 'ਚ, ਪੈਰਾਂ ਤੇ, ਜਿੱਥੇ ਵੀ ਹੈ, ਤੇ ਪੋਟਾਸ਼ੀਅਮ ਪਰਮੈਂਗਨੇਟ, ਜਿਹਨੂੰ ਆਪਾਂ ਖੂਹ ਵਾਲੀ ਦਵਾਈ ਜਾਂ ਲਾਲ ਦਵਾਈ ਕਹਿੰਦੇ, ਉਹ ਘੋਲ ਕੇ ਉਹਦੇ ਦਿਨ 'ਚ ਤਿੰਨ ਚਾਰ ਵਾਰੀ ਉਹ ਪਸ਼ੂਆਂ ਦਾ ਜਿਹੜਾ ਮੂੰਹ ਧੋਣਾ ਹੈਗਾ, ਪੈਰ ਧੋਣੇ ਆ। ਫਿਰ ਮੂੰਹ ਦੇ ਵਿੱਚ ਜਾਂ ਛਾਲਿਆਂ ਦੇ ਉੱਤੇ ਜਿਹੜਾ ਹੈਗਾ ਤੁਸੀਂ ਅੰਦਰ ਉਦੋਂ ਬਾਅਦ ਗਲਿਸਰੀਨ ਉਹਦੇ ਵਰਤਣੀ ਹੈ, ਮਾਰਨੀ ਸਾਰੀ, ਜਿਹੜੀ ਆਪਾਂ ਛਾਲਿਆਂ ਦੇ ਆਮ ਨਾਰਮਲ ਲਾਉਣੇ ਆ, ਉਹੀ ਗਲਿਸਰੀਨ ਦੀ ਵੱਡੀ ਸ਼ੀਸ਼ੀ ਵੀ ਆ ਜਾਂਦੀ ਹੈ ਦੋ ਸੌ ਐਮ ਐਲ, ਸੌ ਐਮ ਐਲ, ਅੱਧੇ ਲੀਟਰ ਤੱਕ ਦੀ, ਉਹ ਤੁਸੀਂ ਉਹਦੇ ਮੂੰਹ ਦੇ ਵਿੱਚ ਲਾਉਣੀ ਆ। ਇਸ ਤੋਂ ਇਲਾਵਾ ਜਿੱਦਾਂ ਆਪਣੇ ਪੁਰਾਣੇ ਟਾਈਮਾਂ ਦੇ ਵਿੱਚ ਜ਼ਖਮ ਦੇ ਉੱਤੇ ਆਪਣੇ ਆਪਾਂ ਸਰੋਂ ਦੇ ਤੇਲ 'ਚ ਹਲਦੀ ਕਲਕਾ ਲੈਂਦੇ ਸੀ, ਤੇ ਉਹਦਾ ਹਲਦੀ ਤੇ ਸਰੋਂ ਦਾ ਤੇਲ ਤੇ ਤੁਸੀਂ ਬਰਾਬਰ ਮਾਤਰਾ 'ਚ ਲੈਣਾ, ਇੱਕ ਨਾਲ ਸੁਹਾਗਾ ਬਰਾਬਰ ਮਾਤਰਾ ਦੇ ਵਿੱਚ ਲੈ ਲੈਣਾ ਉਨਾ ਹੀ। ਜਿਵੇਂ ਮੰਨ ਲਓ ਪੰਜਾਹ ਗ੍ਰਾਮ ਹਲਦੀ, ਪੰਜਾਹ ਗ੍ਰਾਮ ਸੁਹਾਗਾ ਤੇ ਪੰਜਾਹ ਗ੍ਰਾਮ ਸਰੋਂ ਦਾ ਤੇਲ ਲੈ ਕੇ ਉਹਨੂੰ ਮਿਕਸ ਕਰਕੇ ਜਦੋਂ ਤੁਸੀਂ ਉਹ ਜ਼ਖਮ ਸਾਫ਼ ਕਰਤੇ ਤੇ ਉਹ ਸਾਰਿਆਂ ਦੇ ਉੱਤੇ ਉਹਨੂੰ ਲਾ ਦੇਣਾ ਹੈਗਾ। ਤੇ ਪਸ਼ੂ ਦੇ ਚਾਹੇ ਮੂੰਹ 'ਚ ਵੀ ਲੱਗ ਜੇ ਕੋਈ ਚੱਕਰ ਨਹੀਂ, ਪਰ ਮੂੰਹ ਦੇ ਵਿੱਚ ਗਲਿਸਰੀਨ ਤੁਸੀਂ ਜ਼ਿਆਦਾ ਕੰਮ ਕਰੂਗੀ, ਉਹ ਜ਼ਿਆਦਾ ਲਾ ਦੇਣੀ। ਬਾਹਰ ਵਾਲੇ ਜ਼ਖਮਾਂ ਦੇ ਤੁਸੀਂ ਇਹ ਜਿਹੜਾ ਹੈਗਾ ਦਿਨ 'ਚ ਸਫਾਈ ਕਰਨ ਤੋਂ ਬਾਅਦ ਇਹ ਮੱਲਮ ਲਾਉਣੀ ਆ, ਤਾਂ ਕਿ ਇਹ ਤੁਸੀਂ ਦੇਖੋਗੇ ਬਹੁਤ ਜਲਦੀ ਪਸ਼ੂ ਦੇ ਜਿਹੜੇ ਹੈਗੇ ਜ਼ਖਮਾਂ ਨੂੰ ਸੁਕਾ ਦਿੰਦਾ ਹੈਗਾ। ਇਸ ਤੋਂ ਇਲਾਵਾ ਜਿਹੜਾ ਹੈਗਾ ਮੇਨ ਤੁਸੀਂ ਜਿਹੜੀ ਧਿਆਨ ਰੱਖਣੀ ਹੈ, ਜਿਹੜੇ ਪਸ਼ੂ ਦੇ ਥੱਲੇ ਆਸ-ਪਾਸ ਜਿਹੜੀ ਸਫਾਈ ਰੱਖਣੀ ਹੈ। ਜੇ ਕੋਈ ਪਸ਼ੂ ਨੂੰ ਇੱਕ ਅੱਧੇ ਨੂੰ ਬਿਮਾਰੀ ਹੋ ਗਈ, ਦੂਜਾ ਹਜੇ ਠੀਕ ਆ, ਤਾਂ ਉਹਨੂੰ ਪਾਸੇ ਕਰ ਦੇਣਾ। ਬਾਕੀ ਉਹ ਸਾਰੇ ਘਰੇ ਤੁਸੀਂ ਉਹਨੂੰ ਸੈਨੀਟਾਈਜ਼ ਕਰਨ ਵਾਸਤੇ ਫਰਮਾਲਿਨ ਜਿੱਦਾਂ ਦਵਾਈ ਆਉਂਦੀ ਹੈ, ਸਪਰੇਅ ਆਉਂਦੀ ਹੈ, ਜਾਂ ਹੋਰ ਵੀ ਕਈ ਕੰਪਨੀਆਂ ਦੀਆਂ ਸਪਰੇਅ ਆਉਂਦੀਆਂ, ਉਹਦਾ ਛਿੜਕਾਅ ਕਰ ਦੇਣਾ ਗਾ, ਤਾਂ ਕਿ ਜਿਹੜੇ ਕੋਈ ਉੱਥੇ ਬੈਕਟੀਰੀਆ ਵਗੈਰਾ ਕੋਈ ਜਰਮ ਆ, ਉਹ ਜਿਹੜੇ ਹੈਗੇ ਆ ਮਰ ਜਾਣ, ਤਾਂ ਕਿ ਜਿਹੜੇ ਪਸ਼ੂ ਦੇ ਜ਼ਖਮ ਆ ਜਿਹੜੇ ਜੇ ਹੋ ਗਈ ਆ, ਉਹਦੇ ਜਿਹੜੇ ਜ਼ਖਮ ਆ ਉਹਦੇ ਵਿੱਚ ਕੋਈ ਇਨਫੈਕਸ਼ਨ ਨਾ ਵਧੇ। ਮੱਖੀਆਂ ਮੁੱਖੀਆਂ ਦਾ ਤੁਸੀਂ ਬਚਾਅ ਰੱਖਣਾ ਹੈਗਾ ਵੀ ਉਹ ਜ਼ਖਮਾਂ ਤੇ ਆ ਕੇ ਬੈਠ ਕੇ ਨਾ, ਉਹਦੇ ਲਈ ਆਪਾਂ ਇਹ ਹਲਦੀ, ਸੁਹਾਗਾ, ਸਰੋਂ ਦੇ ਤੇਲ ਦਾ ਜਿਹੜਾ ਲੇਪ ਕਰਨਾ, ਇਹ ਕਰਨਾ ਉਹ ਧੋਣ ਤੋਂ ਬਾਅਦ ਆ, ਤੇ ਦਿਨ 'ਚ ਤਿੰਨ ਚਾਰ ਵਾਰੀ ਜਿਹੜਾ ਹੈਗਾ ਆਪਾਂ ਉਹਨਾਂ ਨੂੰ ਜ਼ਖਮਾਂ ਨੂੰ ਧੋਣਾ ਹੈਗਾ। ਇਸ ਤੋਂ ਇਲਾਵਾ ਜਿਹੜਾ ਹੈਗਾ ਆਪਣਾ ਜਿਹੜਾ ਹੈਗਾ ਜਿਹੜੇ ਚੰਗੇ ਰਿਜ਼ਲਟ ਦੇਖੇ, ਜਿੱਦਾਂ ਡਾਲਡਾ ਘਿਓ ਲੈ ਕੇ ਉਹਦੇ ਵਿੱਚ ਹਲਦੀ ਪਾ ਕੇ ਪਸ਼ੂ ਨੂੰ ਤੁਸੀਂ ਖਵਾਓ, ਵੀਹ ਤੀਹ ਗ੍ਰਾਮ ਹਲਦੀ ਪਾ ਲਿਆ ਕਰੋ, ਸੌ ਡੇਢ ਸੌ ਗ੍ਰਾਮ ਲੈ ਕੇ ਹਲਦੀ ਤੇ ਔਲੇ ਆ ਜਿਹੜੇ, ਉਹ ਤੁਸੀਂ ਜਿਹੜੇ ਹੈਗਾ ਪਸ਼ੂ ਨੂੰ ਡੇਲੀ ਖਵਾਉਣਾ ਸ਼ੁਰੂ ਕਰੋ। ਉਹਦੇ ਨਾਲ ਕੀ ਹੁੰਦਾ, ਪਸ਼ੂ ਦੇ ਇੱਕ ਤੇ ਅੰਦਰ ਜ਼ਖਮਾਂ ਦੇ ਉੱਤੇ ਜਿਹੜਾ ਉਹ ਆਰਾਮ ਦਿੰਦੀ, ਇੱਕ ਹਲਦੀ ਐਂਟੀਬਾਇਓਟਿਕ ਦੇ ਤੌਰ ਤੇ ਕੰਮ ਕਰਦੀ ਤੇ ਜਿਹੜਾ ਹੈਗਾ ਆਮਲਾ ਹੈਗਾ ਉਹ ਇਮਿਊਨਿਟੀ ਅਪ ਕਰਦਾ ਹੈਗਾ, ਵਿਟਾਮਿਨ ਸੀ ਹੁੰਦਾ ਹੈਗਾ। ਇਹ ਚੀਜ਼ ਨੂੰ ਤੁਸੀਂ ਵਰਤੋਗੇ, ਪਸ਼ੂ ਦੀ ਬਹੁਤ ਜਲਦੀ ਜਿਹੜੀ ਹੈ ਕੰਡੀਸ਼ਨ ਠੀਕ ਹੋਣ ਲੱਗ ਜੂਗੀ। ਤੇ ਜਿਹੜਾ ਟਰੀਟਮੈਂਟ ਆ ਤੁਸੀਂ ਉਹ ਡਾਕਟਰ ਦੇ ਧਿਆਨ ਦੇ ਵਿੱਚ, ਦੇਖ ਰੇਖ ਦੇ ਵਿੱਚ ਉਹ ਕਰਵਾਉਣਾ ਹੀ ਕਰਵਾਉਣਾ। ਨਾਲੇ ਦੇਸੀ ਇਲਾਜ ਕਰੋ ਤਾਂ ਕਿ ਜਿਹੜਾ ਪਸ਼ੂ ਆ ਉਹ ਜਲਦੀ ਕਵਰ ਕਰ ਜੇ। ਨੁਕਸਾਨ ਤਾਂ ਇਹ ਕਰਦੀ ਕਰਦੀ ਆ, ਪਰ ਆਪਾਂ ਹੁਣ ਜਿਹਨੂੰ ਹੋ ਗਈ ਉਹਨੂੰ ਕੋਸ਼ਿਸ਼ ਇਹ ਕਰਨੀ ਆ ਵੀ ਉਹਨੂੰ ਛੇਤੀ ਠੀਕ ਕਰ ਲਵੇ ਤੇ ਜਿਹੜੇ ਏਰੀਆ ਦੇ ਵਿੱਚ ਇਹ ਹੈ ਨੀ ਗੀ, ਉਹ ਏਰੀਆ ਜਿਹੜਾ ਹੈਗਾ ਇਹਦੇ ਤੋਂ ਜਿਹੜਾ ਹੈਗਾ ਉਹਦਾ ਮਤਲਬ ਪਹਿਲਾਂ ਉਹਦੀ ਤਿਆਰੀ ਕਰ ਲਏ ਤੇ ਤੋਂ ਬਚਾਅ ਕਰ ਸਕੇ। ਤੇ ਇਹ ਜਿਹੜੀ ਹੈਗੀ ਜਾਣਕਾਰੀ ਤੁਸੀਂ ਹੋਰ ਭਰਾਵਾਂ ਨਾਲ ਵੀ ਸ਼ੇਅਰ ਕਰਨੀ ਤਾਂ ਕਿ ਹੋਰ ਭਰਾਵਾਂ ਦਾ ਵੀ ਬਚਾਅ ਹੋ ਸਕੇ। ਵੀਡੀਓ ਚੰਗੀ ਲੱਗੀ ਤਾਂ ਹੋਰ ਵੀ ਅੱਗੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਦਾਂ ਦੀਆਂ ਆਪਾਂ ਨੌਲੇਜ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।